ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰੰਧਾਵਾ ਪਰਿਵਾਰ ਬਾਰ੍ਹਵੀਂ ਸਦੀ ਦੇ ਮਹਾਨ ਸ਼ਹੀਦ ਬਾਬਾ ਸਿੱਧ ਰੰਧਾਵਾ, ਜਿਨ੍ਹਾਂ ਦਾ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਧੂਸੀ ਬੰਨ ਤੇ ਸਥਿਤ ਹੈ, ਉਹਨਾਂ ਦਾ ਸਾਲਾਨਾ ਬਰਸੀ ਮਨਾਉਣ ਵਾਸਤੇ, ਸਾਲਾਨਾ ਜੋੜ ਮੇਲਾ ਮਨਾਉਣ ਵਾਸਤੇ ਅੱਜ ਸੰਗਤ ਜਿਹੜੀ ਆ ਡੇਰਾ ਬਾਬਾ ਨਾਨਕ ਪੱਖੋਕੇ ਡੇਰਾ ਬਾਬਾ ਨਾਨਕ, ਪੱਖੋਕੇ ਮੰਬਾਰਾ, ਕਲਾਨੌਰ, ਕਪੂਰਥਲੇ ਤੋਂ ਸੰਗਤ, ਲੁਧਿਆਣੇ ਤੋਂ ਸੰਗਤ ਆਣ ਕੇ ਇੱਥੇ ਚਰਨ ਮਸਤਕ ਹੁੰਦੀ ਆ ਤੇ ਸਾਲ ਬਾਅਦ ਅਸੀਂ ਮੇਲਾ ਮਨਾਉਂਦੇ ਆ। ਮਹਾਰਾਜ ਜਿਹੜੇ ਬਾਹਰ ਬੱਚੇ ਸਾਡੇ ਗਏ ਨੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਡੀ ਸੇਵਾ ਕਰਦੇ ਰਹਿਣ ਤੇ ਅਸੀਂ ਵੱਧ ਤੋਂ ਵੱਧ ਸਾਲਾਨਾ ਜੋੜ ਮੇਲਾ ਜਿਹੜਾ ਵਾ ਉਹ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਧ ਸੰਗਤ ਦਾ, ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਸ਼ਹੀਦ ਬਾਬਾ ਸਿੱਧ ਦਾ ਜੋ ਸਾਲਾਨਾ ਜੋੜ ਮੇਲਾ ਬੜੀ ਧੂਮ ਧਾਮ ਨਾਲ ਮਨਾਇਆ ਗਿਆ। ਖਾਸ ਤੌਰ ਤੇ ਪੈਰਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਹੁਣ ਅਸੀਂ ਬੇਨਤੀ ਕਰਦੇ ਹਾਂ ਸਾਰੇ ਸੰਗਤ ਦੇ ਚਰਨਾਂ ਸਹਿਯੋਗ 'ਚ ਜੋ ਮਹਾਰਾਜ ਦੀ ਸੰਗ ਇਮਾਰਤ ਬਣ ਰਹੀ ਆ, ਸਾਰੇ ਹਿੱਸਾ ਪਾ ਕੇ, ਸਾਰੇ ਸਹਿਯੋਗ ਕਰਕੇ ਸਿਰੇ ਚਾੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸ਼ਹੀਦ ਬਾਬਾ ਸਿੱਧ ਜੀ ਰੰਧਾਵਾ ਜੀ ਦੇ ਸਾਲਾਨਾ ਜੋੜ ਮੇਲੇ 'ਚ ਹਾਜ਼ਰੀ ਭਰੀ ਆ। ਦੂਰੋਂ ਵਿਦੇਸ਼ਾਂ ਸੰਗਤਾਂ ਜਿਨ੍ਹਾਂ ਐਨ ਆਰ I ਵੀਰ ਜਿਨ੍ਹਾਂ ਸਹਿਯੋਗ ਕੀਤਾ, ਵੱਧ ਤੋਂ ਵੱਧ ਸਹਿਯੋਗ ਕਰਕੇ ਹੁਣ ਆਪਾਂ ਆਪਣੀ ਗੁਰੂ ਸਾਹਿਬ ਦੀ ਬਿਲਡਿੰਗ ਨੂੰ ਨੇਪਰੇ ਚਾੜੀਏ, ਉਹਨਾਂ ਦੀ ਇਮਾਰਤਾਂ ਨੂੰ ਵੱਧ ਤੋਂ ਵੱਧ ਸੇਵਾ ਪਾ ਕੇ ਇਮਾਰਤਾਂ ਦਾ ਕਾਰਜ ਨੇਪਰੇ ਚਾੜੀਏ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।